ਨਕੋਦਰ ਦੇ ਵਿੱਚ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ 41ਵਾਂ ਸਾਲਾਨਾ ਮੇਲਾ ਜੋ ਕਿ ਹਰ ਸਾਲ ਕਰਵਾਇਆ ਜਾਂਦਾ ਬਹੁਤ ਹੀ ਧੂਮਧਾਮ ਦੇ ਨਾਲ। ਸਾਡੇ ਨਾਲ ਪ੍ਰਸ਼ਾਸਨ ਤੋਂ ਡੀਐਸਪੀ ਸਾਹਿਬ ਨਕੋਦਰ ਤੋਂ ਜੁੜ ਚੁੱਕੇ ਨੇ, ਸੋ ਗੱਲਬਾਤ ਕਰਦੇ ਨੇ। ਹਾਂਜੀ ਸਰ, ਜਿਸ ਤਰ੍ਹਾਂ ਕਿ ਕੁਛ ਜੋ ਵੀ ਗੱਲਬਾਤ ਸੀਗੀ ਪਿੱਛੇ, ਉਹਦੇ ਮੁਤਾਬਿਕ ਪ੍ਰਸ਼ਾਸਨ ਵੱਲੋਂ ਸਾਰਾ ਦੇਖ ਰੇਖ ਦੇ ਵਿੱਚ ਮੇਲਾ ਕਰਵਾਇਆ ਗਿਆ। ਇਸ ਬਾਰੇ ਪੂਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ? ਅੱਜ ਜੋ ਕਿ ਲਾਸਟ ਮੁਕੰਮਲ ਹੋ ਚੁੱਕਾ ਹੈਗਾ ਆ, ਤਕਰੀਬਨ ਲਾਸਟ 'ਤੇ ਜਾ ਰਹੇ ਹੈਗੇ ਆ ਪੜਾਓ ਤੇ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਧੰਨ ਧੰਨ ਦਰਬਾਰ ਬਾਪੂ ਲਾਲ ਬਾਦਸ਼ਾਹ ਜੀ ਦੀ ਦਰਬਾਰ ਵਿੱਚ ਹਾਜ਼ਰ ਸਮੂਹ ਸਾਧ ਸੰਗਤ ਅਤੇ ਹੋਰ ਇਲਾਕੇ ਦੀਆਂ ਸੰਗਤਾਂ ਨੂੰ ਬਾਪੂ ਲਾਲ ਬਾਦਸ਼ਾਹ ਜੀ ਦੇ ਸਾਲਾਨਾ ਮੇਲੇ ਦੀ ਬਹੁਤ ਬਹੁਤ ਵਧਾਈ ਹੋਵੇ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਪੂ ਲਾਲ ਬਾਦਸ਼ਾਹ ਜੀ ਦਾ ਸਾਲਾਨਾ ਮੇਲਾ 18, 19, 20 ਜੁਲਾਈ ਨੂੰ ਹਰ ਸਾਲ ਮਨਾਇਆ ਜਾਂਦਾ। ਜੋ ਪਹਿਲਾਂ ਇਹ ਦਰਬਾਰ ਦੀ ਕਮੇਟੀ ਮੇਲਾ ਧੂਮ-ਧਾਮ ਨਾਲ ਮਨਾਉਂਦੀ ਰਹੀ ਆ, ਪਰ ਇਸ ਸਾਲ ਦਰਬਾਰ ਦੀ ਕਮੇਟੀ ਦੇ ਮੈਂਬਰਾਂ ਦੇ ਆਪਸੀ ਤਕਰਾਰ ਕਾਰਨ ਦੋ ਕਮੇਟੀਆਂ ਬਣ ਗਈਆਂ ਸੀ ਅਤੇ ਦੋਵੇਂ ਹੀ ਕਮੇਟੀਆਂ ਆਪੋ ਆਪਣਾ ਮੇਲਾ ਕਰਾਉਣ ਲਈ ਆਪਣਾ ਹੱਕ ਜਤਾ ਰਹੀਆਂ ਸੀ। ਜੋ ਅਸੀਂ ਪ੍ਰਸ਼ਾਸਨ ਦੀ ਤਰਫੋਂ ਦੋਵਾਂ ਕਮੇਟੀਆਂ ਨਾਲ ਲਗਾਤਾਰ ਮੀਟਿੰਗ ਕਰਕੇ, ਗੱਲਬਾਤ ਕਰਕੇ ਇਹਨਾਂ ਦਾ ਮਸਲਾ ਸੁਲਝਾਉਣ ਦੀ ਬਹੁਤ ਜ਼ਿਆਦਾ ਸਿਰ ਤੋੜ ਜੋ ਕੋਸ਼ਿਸ਼ ਕੀਤੀ, ਪਰ ਕੁਛ ਕਾਰਨਾਂ ਕਰਕੇ ਦੋਵਾਂ ਕਮੇਟੀਆਂ ਦੀ ਸਹਿਮਤੀ ਨਹੀਂ ਬਣ ਸਕੀ। ਜਿਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਇੱਥੇ ਜੋ ਮੇਲਾ ਆ, ਸਰਕਾਰੀ ਪ੍ਰਬੰਧਕ ਰਿਸੀਵਰ ਸ਼੍ਰੀ ਗੁਰਦੀਪ ਸਿੰਘ ਜੀ ਨਾਇਬ ਤਹਿਸੀਲਦਾਰ ਨਿਯੁਕਤ ਕੀਤਾ ਗਿਆ, ਜਿਨ੍ਹਾਂ ਦੀ ਨਿਗਰਾਨੀ ਹੇਠ ਅਸੀਂ ਮਿਤੀ 18 ਤਰੀਕ ਤੋਂ ਇਹ ਚੱਲ ਰਿਹਾ ਮੇਲਾ ਸੁਚਾਰੂ ਢੰਗ ਨਾਲ ਕਰਾ ਰਹੇ ਹਾਂ ਜੋ ਹੁਣ ਤੱਕ ਮੇਲਾ ਬਹੁਤ ਜ਼ਿਆਦਾ ਸੁਚਾਰੂ ਢੰਗ ਨਾਲ ਚੱਲਿਆ ਹੈ।
ਜੀ।
ਜੋ ਵੀ ਇੱਥੇ ਧਾਰਮਿਕ ਰਸਮਾਂ ਜਾਂ ਜੋ ਇਹਨਾਂ ਦੀਆਂ ਹੁਣ ਤੱਕ ਦੀਆਂ ਰਹੁ ਰੀਤਾਂ ਆ, ਉਹ ਪੂਰੀਆਂ ਸ਼ਾਂਤੀਪੂਰਵਕ ਵਧੀਆ ਢੰਗ ਨਾਲ ਕੀਤੀਆਂ ਗਈਆਂ ਆ। ਹੁਣ ਤਕਰੀਬਨ 95% ਮੇਲਾ ਕੰਪਲੀਟ ਹੋ ਚੁੱਕਾ, ਸਿਰਫ ਇੱਕ ਲਾਸਟ ਖਾਨ ਸਾਹਿਬ ਸਿੰਗਰ ਰਹਿ ਗਏ, ਉਹ ਗਾਉਣਗੇ। ਜੋ ਇਹ ਮੇਲਾ ਸਿਵਲ ਪ੍ਰਸ਼ਾਸਨ, ਪੁਲਿਸ ਐਡਮਿਨਿਸਟ੍ਰੇਸ਼ਨ, ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰਾਂ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹੋਇਆ, ਜਿਹਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ, ਜਿਸ ਤਰ੍ਹਾਂ ਕਿ ਆਪਣੇ ਮੇਲੇ ਦੀ ਗੱਲ ਕੀਤੀ ਗਈ ਹੈਗੀ ਆ ਦੋ ਆਪਣੀ ਕਮੇਟੀਆਂ ਦੀ, ਸੋ ਮੇਲੇ ਤੋਂ ਬਾਅਦ ਕੀ ਇਹ ਇਸ ਬਾਰੇ ਕੁਝ ਗੱਲਬਾਤ ਕੀਤੀ ਜਾਏਗੀ?
ਬ੍ਰਦਰ, ਉਹ ਇੱਕ ਸਰਕਾਰੀ ਪ੍ਰਕਿਰਿਆ ਦੇ ਤਹਿਤ ਜਿਹੜਾ ਰਿਸੀਵਰ ਨਿਯੁਕਤ ਕੀਤਾ ਗਿਆ ਆ, ਉਹ ਇੱਕ ਕਾਨੂੰਨੀ ਕਾਰਵਾਈ ਹੁੰਦੀ ਆ। ਐਸਡੀਐਮ ਸਾਹਿਬ ਆਪਣੀ ਕਾਨੂੰਨੀ ਕਾਰਵਾਈ ਪੂਰੀ ਕਰਨਗੇ। ਕਾਨੂੰਨੀ ਕਾਰਵਾਈ ਤੋਂ ਬਾਅਦ ਜੋ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਆਪਣਾ ਐਸਡੀਐਮ ਸਾਹਿਬ ਅਦਾਲਤੀ ਫੈਸਲਾ ਦੇਣਗੇ। ਇਹ ਮਸਲਾ ਹੁਣ ਐਸਡੀਐਮ ਸਾਹਿਬ ਦੀ ਅਦਾਲਤ 'ਚ ਚੱਲਣਾ ਆ।
ਜੀ
ਇਹ ਸਿਰਫ ਮੇਲੇ ਤੱਕ ਨਹੀਂ ਸੀਗਾ, ਇਹ ਰਿਸੀਵਰ ਇੱਕ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਲਾਇਆ ਜਾਂਦਾ ਆ, ਜਿਹਦੇ ਤਹਿਤ ਕਿ ਐਸਡੀਐਮ ਸਾਹਿਬ ਨੂੰ ਫੈਸਲਾ ਦੇਣਾ ਪੈਂਦਾ।
ਜੀ
ਉਹ ਪੂਰੀ ਪ੍ਰਕਿਰਿਆ ਤੋਂ ਬਾਅਦ ਐਸਡੀਐਮ ਸਾਹਿਬ ਆਪਣਾ ਫੈਸਲਾ ਸੁਣਾਉਣਗੇ।
ਜੀ, ਬਹੁਤ ਬਹੁਤ ਧੰਨਵਾਦ ਸਰ। ਜਿਸ ਤਰ੍ਹਾਂ ਕਿ ਅੱਜ ਮੇਲੇ ਦਾ ਲਾਸਟ ਦਿਨ, ਜੋ ਕਿ ਮੇਲੇ ਤਾਂ ਅੱਗੇ ਵੀ ਚੱਲਦੇ ਰਹਿਣੇ ਹੈਗੇ ਆ, ਇਸੇ ਤਰ੍ਹਾਂ ਸਾਲਾਨਾ ਮੇਲਾ ਹੁੰਦਾ ਰਹਿਣਾ ਹੈਗਾ ਤਾਂ ਉਮਰ। ਸੋ ਸਾਡੇ ਨਾਲ ਜੁੜ ਚੁੱਕੇ ਨੇ ਰਿਸੀਵਰ ਸਾਹਿਬ ਤਹਿਸੀਲਦਾਰ ਸਾਹਿਬ ਗੁਰਦੀਪ ਸਿੰਘ ਜੀ। ਸੋ ਸਰ, ਮੇਲੇ ਦੇ ਬਾਰੇ ਕੀ, ਕਿਉਂਕਿ ਤੁਸੀਂ ਸਾਰਾ ਸੰਚਾਲਨ ਤੁਸੀਂ ਕਰ ਰਹੇ ਹੋ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ, ਬਸ ਕੁਛ ਪਲ ਰਹਿ ਗਏ ਹੈਗੇ ਆ ਸਮਾਪਤੀ ਦੇ, ਸੋ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਜੈ ਮਸਤਾਂ ਦੀ। ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਲਾਲ ਬਾਦਸ਼ਾਹ ਜੀ ਦਰਬਾਰ ਨਕੋਦਰ ਦੀਆਂ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ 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 ਮੁਬਾਰਕਾਂ। ਹਾਲਾਤਾਂ ਨੂੰ ਕੁਛ ਨਾਜ਼ੁਕ ਹੋਣ ਕਰਕੇ ਇਹ ਸਾਡੇ ਇਲਾਕੇ ਦੇ ਡੀਸੀ ਸਾਹਿਬ ਮਿਸਟਰ ਹਿਮਾਂਸ਼ੂ ਅਗਰਵਾਲ ਜੀ ਅਤੇ ਸਾਡੇ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਐਸਐਸਪੀ ਸਾਹਿਬ ਅੰਕੁਰ ਗੁਪਤਾ ਜੀ, ਉਹਨਾਂ ਨੇ ਬਤੌਰ ਮੇਲੇ ਦੀ ਜ਼ਿੰਮੇਵਾਰੀ ਐਜ ਏ ਰਿਸੀਵਰ ਮੇਰੇ ਮੋਢਿਆਂ 'ਤੇ ਰੱਖੀ ਸੀ ਅਤੇ ਪੁਲਿਸ ਪ੍ਰਸ਼ਾਸਨ ਨਕੋਦਰ ਦੇ ਸਹਿਯੋਗ ਨਾਲ ਅਤੇ ਸਿਵਲ ਪ੍ਰਸ਼ਾਸਨ ਨਕੋਦਰ ਦੇ ਸਹਿਯੋਗ ਨਾਲ ਅਤੇ ਸਭ ਤੋਂ ਵੱਧ ਬਾਪੂ ਲਾਲ ਬਾਦਸ਼ਾਹ ਜੀ ਦੇ ਰਹਿਮਤ ਦੇ ਨਾਲ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਹੀ ਸ਼ਾਂਤੀ ਨਾਲ ਅਤੇ ਬੜੀ ਸਫਲਤਾਪੂਰਵਕ ਢੰਗ ਨਾਲ ਇਹ ਮੇਲਾ ਸੰਪੂਰਨ ਹੋਣ ਜਾ ਰਿਹਾ।
ਜੀ
ਸੋ ਇਸ ਮੇਲੇ ਨੂੰ ਸੰਪੂਰਨ ਹੋਣ ਦੀਆਂ ਮੇਰੇ ਵੱਲੋਂ ਨਹੀਂ, ਸਾਰੀਆਂ ਸੰਗਤਾਂ ਵੱਲੋਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਅਤੇ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਜਦੋਂ ਵੀ ਕਿਤੇ ਸਾਨੂੰ ਲਾਅ ਐਂਡ ਆਰਡਰ ਦੀ ਲੋੜ ਪੈਂਦੀ ਸੀ ਅਤੇ ਸਾਡੇ ਮਾਨਯੋਗ ਡੀਐਸਪੀ ਸਾਹਿਬ ਕੁਲਵਿੰਦਰ ਸਿੰਘ ਜੀ ਵਿਰਕ, ਇਹਨਾਂ ਦੇ ਸੀਨੀਅਰ ਸਾਡੇ ਐਸਪੀ ਸਾਹਿਬ ਮਨਪ੍ਰੀਤ ਸਿੰਘ ਜੀ ਢਿੱਲੋਂ ਸਾਹਿਬ, ਸਾਡੇ ਐਸਪੀ ਸਾਹਿਬ ਮੁਖਤਿਆਰ ਸਿੰਘ ਜੀ ਰਾਏ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਅੰਕੁਰ ਗੁਪਤਾ ਜੀ ਮੌਕੇ ਮੌਕੇ 'ਤੇ ਸਾਨੂੰ ਫੋਨ 'ਤੇ ਜਾਂ ਮਿਲ ਕੇ ਡਾਇਰੈਕਸ਼ਨ ਦਿੰਦੇ ਸੀ।
ਜੀ,
ਅਸੀਂ ਉਸੇ ਹਿਸਾਬ ਨਾਲ ਚੱਲ ਕੇ ਅਤੇ ਮੇਲੇ ਦੀਆਂ ਕਾਰਵਾਈ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਅਤੇ ਬਿਲਕੁਲ ਧਾਰਮਿਕ ਰੀਤੀ ਰਿਵਾਜ਼ਾਂ ਨਾਲ ਸੰਪੂਰਨ ਕੀਤਾ। ਸੋ ਇਸ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਤੋਂ ਲੱਖ ਲੱਖ ਮੁਬਾਰਕਾਂ। ਜੈ ਮਸਤਾਂ ਦੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇੰਨਾ ਬਹੁਤ ਸੁਚੱਜੇ ਢੰਗ ਦੇ ਨਾਲ ਤੁਸੀਂ ਮੇਲੇ ਨੂੰ ਸਮਾਪਨ ਵੱਲ ਨੂੰ ਲੈ ਕੇ ਆਏ ਹੈਗੇ ਆ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਸਰ, thank you ਜੀ।
ਧੰਨਵਾਦ। ਸੋ ਤਾੜੀਆਂ ਮਾਰ ਦਿਓ ਜੀ, ਕਵਲ ਖਾਨ ਜੀ ਦਾ ਸਨਮਾਨ ਕਰ ਰਹੇ ਨੇ ਲਵਜੀਤ ਜੀ।
SURJEET SINGH HEER ਸਾਹਿਬ, ਉਹਨਾਂ ਦਾ ਸਨਮਾਨ ਬਣਦਾ ਹੈ। ਉਹਦਾ ਤੁਹਾਡੀ ਵੀਡੀਓ ਹੁਣ ਕੌਣ ਬਣਾਊਗਾ?
ਇਹ ਆਪ ਹੀ ਬਣਾਉਣਗੇ। ਲਓ ਜੀ, ਲਓ ਪਾਓ, ਲਓ ਸਰ, ਇਹਨਾਂ ਦੇ ਪਾਉਣਾ।
ਕਮਲ ਖਾਨ ਜੀ ਦੇ ਮੈਨੇਜਰ ਸਾਹਿਬ, ਕਮਲ ਖਾਨ ਜੀ ਦੇ ਮੈਨੇਜਰ ਸਾਹਿਬ।
ਆਓ ਜੀ। ਮੈਂ ਕਾਂਬੇ ਬੁਫਾਈ ਦੀਆਂ ਆਉਂਦੀਆਂ, ਦਿਲਾਂ ਦਿਲਾਂ ਹੋਇਆ ਗੁਣਾ ਚੋਰੀਆਂ, ਰੰਗਲੀਆਂ ਰੁੱਤਾਂ ਨੀਆਂ ਪਾਉਂਦੀਆਂ, ਨੀ ਮਾਣ ਤੋੜ ਗਈ ਏ ਮਾਣ ਮੱਕੀਏ, ਸਾਡੀ ਜਿੰਦ ਦਾ ਮਜ਼ਾਕ ਬਣਾ, ਸਾਡੇ ਆਪਣਾ ਤੋਂ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲਣਾ। ਮੈਂ ਕਿਹਾ ਮੇਰਾ ਦਿਲ ਸੱਚਾ, ਉਹ ਕਹਿੰਦੇ ਤੇਰਾ ਘਰ ਕੱਚਾ। ਹੋਇਓ ਤਾਂ ਵੱਡਿਆਂ ਤੋਂ ਵੱਡੇ, ਉਹਦੇ ਤੇ ਹੀਰੇ ਸੋਨੇ ਜਿੱਥੇ, ਤੂੰ ਆਪਣੀ ਔਕਾਤ ਵਿੱਚ ਰਹਿ ਦਿਲਾ। ਚਲਿਏ ਲਈਏ ਇਜਾਜ਼ਤ ਫਿਰ। ਬਹੁਤ ਬਹੁਤ ਸ਼ੁਕਰੀਆ। ਬਾਪੂ ਦੇ ਦਰਬਾਰ ਲਈ ਜ਼ੋਰਦਾਰ ਤਾੜੀ ਵਜਾ ਦਿਓ। ਇੱਕ ਗਾਣਾ ਬੱਚੇ ਦਾ ਜ਼ਰੂਰ ਸੁਣ ਕੇ ਜਾਣਾ ਤੁਸੀਂ, ਤੁਹਾਨੂੰ ਪ੍ਰੋਮਿਸ ਹੈ, ਪ੍ਰੋਮਿਸ ਕਰੋ ਮੇਰੇ ਨਾਲ ਸੁਣ ਕੇ ਜਾਓਗੇ। ਲਵ you. ਇਹਦੇ ਲਈ ਖੁੱਲ ਕੇ ਤਾੜੀ ਵਜਾ ਦਿਓ।